ਮੇਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨਦਿਨ ਸੁਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰਹੁ ਸਦਾ ਪ੍ਰਭ ਅਪਨੇ, ਜਿਨ ਪੂਰੀ ਕਲ ਰਾਖੀ। ਜੀਅ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਕਿਰਪਾ ਰਹਿਮਤ ਬਖਸ਼ਿਸ਼ ਹੈ, ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਪਾਵਨ HUKAMNAMA SAHIB ਜੋ ਸਤਿਗੁਰੂ ਜੀ ਨੇ ਪ੍ਰਕਾਸ਼ਮਾਨ ਹੋ ਕੇ ਬਖਸ਼ੇ ਨੇ।
ਬੜੀਆਂ ਹੀ ਰਹਿਮਤਾਂ ਤੇ ਕਈ ਸਵਾਲਾਂ ਦੇ ਜਵਾਬ ਤੇ ਦੁਖੀ ਹਿਰਦਿਆਂ ਨੂੰ ਸ਼ਾਂਤ ਕੀਤਾ ਹੈ। ਸੱਚ ਜਾਣਿਓ, ਜੇ ਅਸੀਂ ਗੁਰੂ ਦੇ ਹੁਕਮ ਨੂੰ ਜੀਵਨ ਦੇ ਵਿੱਚ ਰੋਜ਼ਾਨਾ ਵਸਾਉਣ ਲੱਗ ਪਈਏ ਤੇ ਸਾਡੀ ਜ਼ਿੰਦਗੀ ਬੜੀ ਹੀ ਪਿਆਰੀ ਤੇ ਨਿਰਮਲ ਤੇ ਕਿਸੇ ਮੰਜ਼ਿਲ ਤੱਕ ਪਹੁੰਚਣ ਵਾਲੀ ਬਣ ਸਕਦੀ ਹੈ। ਜਿਨ੍ਹਾਂ ਮਨੁੱਖਾਂ ਦੇ ਜੀਵਨ ਦੇ ਵਿੱਚ ਮੰਜ਼ਿਲ ਨਹੀਂ ਹੁੰਦੀ, ਉਹ ਭਟਕਦੇ ਰਹਿੰਦੇ ਹਨ। ਮੰਜ਼ਿਲ ਜ਼ਰੂਰ ਮਿੱਥਣੀ ਚਾਹੀਦੀ ਹੈ ਤੇ ਉਸ ਮੰਜ਼ਿਲ ਤੱਕ ਪਹੁੰਚਣ ਦਾ ਯਤਨ ਫਿਰ ਸਤਿਗੁਰੂ ਗੁਰੂ ਸ਼ਬਦ ਦੇ ਰਾਹੀਂ ਕਰਨਾ ਚਾਹੀਦਾ ਹੈ। ਸੰਸਾਰੀ ਮਨੁੱਖ ਦੀ ਮੰਜ਼ਿਲ ਕੇਵਲ ਧਨ ਕਮਾਉਣ ਦੀ ਹੈ, ਪਦਾਰਥ ਕਮਾਉਣ ਦੀ ਹੈ, ਪਰ ਪਰਮਾਤਮਾ ਦੇ ਚਰਨਾਂ ਵਿੱਚ ਰਹਿਣ ਵਾਲੇ ਭਗਤ ਦੀ ਮੰਜ਼ਿਲ ਪਰਮਾਤਮਾ ਨਾਲ ਇੱਕਮਿਕ ਹੋਣ ਦੀ ਹੈ। ਧਨ ਕਮਾਉਣ ਵਾਲੀ ਮੰਜ਼ਿਲ ਕਦੀ ਵੀ ਨਹੀਂ ਮਿਲਦੀ, ਪਰ ਪਰਮਾਤਮਾ ਨਾਲ ਇੱਕਮਿਕ ਹੋਣ ਵਾਲੀ ਮੰਜ਼ਿਲ ਇਸ ਜੀਵਨ ਦੇ ਵਿੱਚ ਮਿਲ ਸਕਦੀ ਹੈ। ਉਹਦੇ ਵਾਸਤੇ ਕੀ ਕਰਨਾ ਪਵੇਗਾ? ਮਿਹਨਤ ਕਰਨੀ ਪਵੇਗੀ, ਮੁਸ਼ੱਕਤ ਕਰਨੀ ਪਵੇਗੀ। ਤੇ ਉਹ ਮਿਹਨਤ, ਉਹ ਮੁਸ਼ੱਕਤ ਕੀ ਹੈ? ਆਪਣੇ ਆਪ ਨੂੰ ਤਰਾਸ਼ਣਾ ਪਵੇਗਾ, ਆਪਣੇ ਆਪ ਨੂੰ ਢਾਲਣਾ ਪਵੇਗਾ, ਗੁਰੂ ਸ਼ਬਦ ਦੇ ਵਿੱਚ ਟਿਕਾਉਣਾ ਪਵੇਗਾ ਤੇ ਆਪਣੇ ਆਪੇ ਦੀ ਖੋਜ ਕਰਨੀ ਪਵੇਗੀ, ਭਾਵ ਆਪਣੇ ਆਪ ਅੰਦਰ ਲੱਭਣਾ ਪਵੇਗਾ। ਲੱਭਣ ਵਾਸਤੇ ਆਪਣੇ ਅੰਦਰ ਸਾਨੂੰ ਸਹਾਰਾ ਲੈਣਾ ਪਵੇਗਾ ਗੁਰਬਾਣੀ ਦਾ, ਕਿਉਂਕਿ ਗੁਰਬਾਣੀ ਸਤਿਗੁਰ ਕੇ ਪਾਵਨ ਸ਼ਬਦ ਸਾਡੇ ਜੀਵਨ ਦੇ ਵਿੱਚ ਸ਼ਾਂਤੀ ਲਿਆਉਣ ਵਾਲੇ ਨੇ। ਜਿਵੇਂ ਅੱਜ ਦੇ ਪਾਵਨ HUKAMNAMA SAHIB ਦੇ ਵਿੱਚ ਜੋ ਸੋਰਠ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਖਸ਼ੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਇੱਕੀ ਤੋਂ ਲੈ ਕੇ ਛੇ ਸੌ ਬਾਈ ਤੱਕ ਸੁਭਾਏਮਾਨ ਹਨ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਸੰਤੋ ਰਾਮ ਨਾਮ ਨਿਸਤਰੀਐ। ਸੰਤੋ ਦਾ ਅਰਥ ਹੈ ਹੇ ਭਗਤ ਜਨੋ, ਹੇ ਪਰਿਪੂਰਨ ਪਰਮਾਤਮਾ ਦੀ ਖੋਜ ਕਰਨ ਵਾਲੇ ਗੁਰਮੁਖ ਪਿਆਰਿਓ, ਹੇ ਉਸ ਸੱਚੇ ਨਿਰੰਕਾਰ ਨੂੰ ਜਾਣਨ ਤੇ ਸਮਝਣ ਵਾਲੇ ਪਿਆਰੇ ਭਗਤੋ, ਪਰਮਾਤਮਾ ਦੇ ਨਾਮ ਦੇ ਵਿੱਚ ਜੁੜਿਆਂ ਹੀ ਇਸ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਲੰਘਣ ਦਾ ਤਰੀਕਾ ਮਿਲ ਸਕਦਾ ਹੈ।
ਭਾਵ ਉਹਦੇ ਹੁਕਮ ਦੇ ਵਿੱਚ ਤੁਰਿਆ। ਪਰਮਾਤਮਾ ਦਾ ਨਾਮ ਕੀ ਹੈ? ਵਾਹਿਗੁਰੂ ਵਾਹਿਗੁਰੂ ਕੋਈ ਕਹਿੰਦਾ ਹੈ, ਕੋਈ ਰਾਮ ਰਾਮ ਕਹਿੰਦਾ ਹੈ, ਕੋਈ ਅੱਲਾ ਅੱਲਾ ਕਹਿੰਦਾ ਹੈ। ਇਹ ਉਸ ਵਾਹਿਗੁਰੂ ਦੇ ਸੰਬੋਧਕ ਵਾਚਕ ਨਾਮ ਨੇ। ਪਰ ਨਾਮ ਗੁਰੂ ਸਾਹਿਬ ਕਹਿੰਦੇ ਹੁਣ ਕੋਈ ਰਾਮ ਰਾਮ ਕਹੀ ਜਾਵੇ, ਵਾਹਿਗੁਰੂ ਵਾਹਿਗੁਰੂ ਕਹੀ ਜਾਵੇ ਤੇ ਜੀਵਨ ਦੇ ਵਿੱਚ ਸੁਧਾਰ ਹੀ ਨਾ ਆਵੇ ਤੇ ਨਾਮ ਕਿਹਾ ਨਹੀਂ ਗੱਲ ਬਣਨੀ। ਕਈ ਮਨੁੱਖਾਂ ਦੇ ਨਾਮ ਵਾਹਿਗੁਰੂ ਹੁੰਦੇ ਨੇ, ਵਾਹਿਗੁਰੂ ਪਾਲ ਸਿੰਘ। ਕਈ ਬੰਦਿਆਂ ਦੇ ਨਾਮ ਰਾਮ ਨੇ, ਰਹੀਮ ਨੇ। ਕੀ ਉਹਨਾਂ ਰਾਮ ਰਹੀਮ ਕਿਹਾਂ ਮੁਕਤੀ ਮਿਲ ਗਈ ਹੈ? ਰਾਮ ਜਦ ਤੱਕ ਜੀਵਨ ਵਿੱਚ ਗੁਣਾਂ ਕਰਕੇ ਨਹੀਂ ਵਸਦਾ, ਵਾਹਿਗੁਰੂ ਗੁਣਾਂ ਕਰਕੇ ਜੀਵਨ ਦੇ ਵਿੱਚ ਜਦ ਤੱਕ ਅਪਲਾਈ ਨਹੀਂ ਹੁੰਦਾ, ਜਦ ਤੱਕ ਅੱਲਾ ਅੱਲਾ ਜ਼ਿੰਦਗੀ ਦੀ ਖੁਰਾਕ ਨਹੀਂ ਬਣਦਾ, ਉਦੋਂ ਤੱਕ ਜੀਵਨ ਸੰਭਲਿਆ ਨਹੀਂ ਜਾ ਸਕਦਾ। ਫਿਰ ਗੁਰਬਾਣੀ ਨੇ ਬੜੀ ਡੂੰਘੀ ਖੋਜ ਕੀਤੀ। ਸਤਿਗੁਰੂ ਜੀ ਨੂੰ ਪੁੱਛਿਆ, ਪਾਤਸ਼ਾਹ ਜੀ ਨਾਮ ਕੀ ਹੈ? ਸਭ ਕਹਿੰਦੇ ਏਕੋ ਨਾਮ ਹੁਕਮ ਹੈ। ਹੁਕਮ ਮੰਨਣਾ, ਉਹਦੀ ਰਜ਼ਾ ਚ ਤੁਰਨਾ, ਉਹਦੇ ਭਾਣੇ ਚ ਤੁਰਨਾ, ਉਹਦੇ ਹਰ ਵਕਤ ਉਹਨੂੰ ਪਿਆਰਾ ਲੱਗਣਾ ਕਿ ਉਹ ਸਾਡੇ ਤੇ ਤਰੁੱਠ ਪਵੇ। ਤੇ ਸਾਹਿਬ ਕਹਿੰਦੇ ਨੇ ਉਹਦੇ ਨਾਮ ਨੂੰ ਜਪਿਆ ਕਰ, ਭਾਵ ਉਹਦੇ ਹੁਕਮ ਦੇ ਵਿੱਚ ਰਿਹਾ ਕਰ। ਨਿਸਤਰੀਏ ਦਾ ਅਰਥ ਹੈ ਤਾਂ ਤਰਿਆ ਜਾ ਸਕਦਾ ਹੈ ਇਸ ਸੰਸਾਰ ਤੋਂ, ਇਸ ਭਵਜਲ ਸਾਗਰ ਤੋਂ, ਇਸ ਮਾਇਆ ਦੇ ਘਰ ਤੋਂ ਮੁਕਤ ਹੋਇਆ ਜਾ ਸਕਦਾ ਹੈ। ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕ੍ਰਿਤ ਕਰੀਐ। ਧਿਆਈਏ ਦਾ ਅਰਥ ਹੈ ਧਿਆਉਣਾ ਚਾਹੀਦਾ ਹੈ। ਅਨਦਿਨ ਦਾ ਅਰਥ ਹੈ ਹਰ ਰੋਜ਼, ਹਰ ਵੇਲੇ। ਸੁਕ੍ਰਿਤ ਨੇਕ ਕਰਮ, ਭਾਵ ਚੰਗੇ ਕੰਮ ਕਰਨੇ ਚਾਹੀਦੇ ਹਨ, ਕਰੀਐ ਕਰਨਾ ਚਾਹੀਦਾ ਹੈ। ਸਾਹਿਬ ਜੀ ਕਹਿੰਦੇ ਊਠਤ ਬੈਠਤ ਹਰ ਹਰ ਧਿਆਈਐ। ਉੱਠਦਿਆਂ ਬਹਿੰਦਿਆਂ ਹਰ ਵੇਲੇ ਜੀਵਨ ਦੇ ਵਿੱਚ ਜਦੋਂ ਮਨ ਉਦਾਸ ਹੋਣ ਲੱਗੇ, ਉਸ ਨੂੰ ਯਾਦ ਕਰਾ ਵੀ ਪਰਮਾਤਮਾ ਦੀ ਰਜ਼ਾ 'ਚ ਰਹਿਣਾ ਹੈ, ਉਹਦੇ ਭਾਣੇ 'ਚ ਰਹਿਣਾ ਹੈ, ਉਹਦੇ ਹੁਕਮ 'ਚ ਰਹਿਣਾ ਹੈ। ਆਪਣੀ ਮੱਤ ਛੱਡ ਦੇਣੀ ਹੈ, ਗੁਰੂ ਦੀ ਮੱਤ ਲੈਣੀ ਹੈ, ਹਰ ਵੇਲੇ ਉਹਦੇ ਹੁਕਮ ਨੂੰ ਮੰਨਣਾ ਹੈ। ਤੇ ਉਹਦੇ ਹੁਕਮ ਦੇ ਵਿੱਚ ਜਦੋਂ ਜੀਵ ਚੱਲਦਾ ਹੈ ਤੇ ਫਿਰ ਉਹਦੀ ਕਮਾਈ ਕਿਹੜੀ ਹੁੰਦੀ ਹੈ? ਨੇਕੀ ਦੀ, ਭਾਵ ਇਮਾਨਦਾਰੀ ਦੀ। ਉਹਦੀ ਕਮਾਈ ਵਿੱਚ ਫਿਰ ਬੇਈਮਾਨੀ ਨਹੀਂ ਹੁੰਦੀ, ਉਹ ਕਦੀ ਧੋਖਾ ਨਹੀਂ ਦੇਵੇਗਾ, ਉਹਦੀ ਜ਼ਿੰਦਗੀ ਪਵਿੱਤਰਤਾ ਵਿੱਚ ਹੋਵੇਗੀ। ਹਰ ਵਕਤ ਜਿੱਥੇ ਰਵੇਗਾ ਉਸ ਘਰ ਦੀ ਸੋਚੇਗਾ।
ਇਮਾਨਦਾਰੀ ਨਾਲ ਆਪਣੇ ਜੀਵਨ ਨੂੰ ਜੀਵੇਗਾ, ਕਿਉਂਕਿ ਉਹ ਬੇਈਮਾਨ ਨਹੀਂ ਹੋਵੇਗਾ, ਕਦੀ ਬੇਈਮਾਨੀ ਨਹੀਂ ਕਰੇਗਾ, ਧੋਖਾ ਨਹੀਂ ਦੇਵੇਗਾ। ਤੇ ਜਿਹਦੇ ਕਰਮ ਨਿਰਮਲ ਹੋ ਗਏ, ਸੁਕ੍ਰਿਤ ਕਰੀਏ, ਚੰਗੇ ਕੰਮ ਹੋ ਗਏ, ਜੋ ਚੰਗੇ ਰਾਹ ਤੇ ਤੁਰ ਪਿਆ, ਜੋ ਪਵਿੱਤਰ ਹੋ ਗਿਆ, ਤੇ ਸਾਹਿਬ ਕਹਿੰਦੇ ਨੇ ਫਿਰ ਉਹਨਾਂ ਦੀ ਕਮਾਈ ਪ੍ਰਭੂ ਘਰ ਵਿੱਚ ਪ੍ਰਵਾਨ ਹੋ ਜਾਂਦੀ ਹੈ। ਉਹਨਾਂ ਦੇ ਨੇਕ ਕਮਾਈ ਕਰਕੇ ਉਹਨਾਂ ਦੇ ਮਨ ਨਿਰਮਲ ਹੋ ਜਾਂਦੇ ਨੇ, ਪਵਿੱਤਰ ਹੋ ਜਾਂਦੇ ਨੇ। ਜੋ ਸਦਾ ਹੀ ਚੰਗੇ ਕੰਮ ਕਰਦੇ, ਭਾਵ ਲੋਕਾਂ ਦਾ ਭਲਾ ਕਰਨਾ, ਕਿਸੇ ਗਰੀਬ ਦੀ ਬਾਂਹ ਫੜਨੀ, ਕਿਸੇ ਕੋਲ ਵਿਦਿਆਰਥੀ ਕੋਲ ਕਿਤਾਬਾਂ ਨਹੀਂ ਉਹਨੂੰ ਪੜ੍ਹਾਈ ਕਰਵਾ ਦੇਣੀ, ਕਿਸੇ ਦੇ ਮੂੰਹ ਦੇ ਵਿੱਚ ਰੋਟੀ ਦਾ ਨਿਵਾਲਾ ਪਾ ਦੇਣਾ, ਕਿਸੇ ਨੂੰ ਕੱਪੜੇ ਲੈ ਦੇਣੇ, ਕਿਸੇ ਲੋੜਵੰਦ ਦੀ ਮਦਦ ਕਰਨੀ, ਕਿਸੇ ਦੀਨ ਦੁਖਿਆਰੇ ਦੀ ਬਾਂਹ ਫੜਨੀ, ਇਹ ਚੰਗੇ ਕਰਮ ਜੀਵਨ ਦੇ ਵਿੱਚ ਫਿਰ ਅਪਲਾਈ ਗੁਰਸਿੱਖ ਜਦੋਂ ਕਰਦਾ ਹੈ, ਫਿਰ ਉਹ ਪ੍ਰਮਾਤਮਾ ਦੇ ਨੇੜੇ ਹੋ ਜਾਂਦਾ ਹੈ। ਰਹਾਉ। ਗੁਰ ਪੂਰੈ ਕਿਰਪਾ ਧਾਰੀ। ਸਤਿਗੁਰੂ ਜੀ ਕਹਿੰਦੇ ਨੇ, ਪਹਿਲਾ ਬੰਦ ਹੈ, ਕਹਿੰਦੇ ਬੜੀ ਰਹਿਮਤ ਕੀਤੀ ਹੈ ਮੇਰੇ ਪੂਰੇ ਗੁਰੂ ਨੇ, ਮੇਰੇ ਉੱਤੇ ਮਿਹਰ ਕੀਤੀ ਹੈ, ਬਖਸ਼ਿਸ਼ ਕੀਤੀ ਹੈ ਕਿ ਮੈਨੂੰ ਆਪਣੀ ਰਜ਼ਾ ਤੇ ਭਾਣੇ ਵਿੱਚ ਚੱਲਣ ਦਾ ਤਰੀਕਾ ਬਖਸ਼ ਦਿੱਤਾ ਹੈ। ਪ੍ਰਭ ਪੂਰੀ ਲੋਚ ਹਮਾਰੀ। ਲੋਚ ਦਾ ਅਰਥ ਹੈ ਤਾਂਘ। ਜਿਹੜੇ ਮੇਰੇ ਜੀਵਨ ਦੀ ਤਾਂਘ ਸੀ ਨਾ, ਇੱਛਾ ਸੀ ਕਿ ਮੈਂ ਪਰਿਪੂਰਨ ਪਰਮਾਤਮਾ ਦੇ ਚਰਨਾਂ ਦੇ ਵਿੱਚ ਟਿਕ ਸਕਾਂ, ਉਹਦੇ ਹੁਕਮ ਤੇ ਉਹਦੇ ਭਾਣੇ 'ਚ ਰਹਿ ਸਕਾਂ, ਇਹ ਮੇਰੀ ਤਾਂਘ, ਇਹ ਮੇਰੀ ਇੱਛਾ ਹੁਣ ਮੇਰੇ ਪਰਿਪੂਰਨ ਪਰਮਾਤਮਾ ਨੇ ਮੁਕੰਮਲ ਕਰ ਦਿੱਤੀ ਹੈ। ਭਾਵ ਮੇਰੀ ਇਹ ਇੱਛਾ ਪ੍ਰਵਾਨ ਕਰ ਲਈ ਹੈ ਤੇ ਮੈਨੂੰ ਆਪਣੇ ਘਰ ਦੇ ਵਿੱਚ ਥਾਂ ਤੇ ਟਿਕਾਣਾ ਦੇ ਦਿੱਤਾ ਹੈ। ਕਰ ਇਸ਼ਨਾਨ ਗ੍ਰਹਿ ਆਏ। ਹੁਣ ਇਸ਼ਨਾਨ ਇਹ ਨਹੀਂ ਕਿ ਇੱਕ ਤੇ ਇਸ਼ਨਾਨ ਹੈ, ਮੈਂ ਅੰਮ੍ਰਿਤ ਵੇਲੇ ਉੱਠਦਾ ਜਾਂ ਜਦੋਂ ਵੀ ਮੈਂ ਨਹਾਉਣਾ ਧੋਣਾ, ਵਾਸ਼ ਆਪਣਾ ਸ਼ਾਵਰ ਲੈਣਾ ਹੈ। ਇੱਕ ਇਹ ਸ਼ਾਵਰ ਹੈ, ਇੱਕ ਮਨ ਦਾ ਸ਼ਾਵਰ ਹੈ। ਮਨ ਦਾ ਸ਼ਾਵਰ ਕਿਹੜਾ ਹੈ? ਆਪਣੇ ਮਨ ਉੱਤੋਂ ਵਿਕਾਰਾਂ ਦੀ ਗੰਦਗੀ ਲਾਹੁਣੀ ਹੈ। ਰੋਜ਼ਾਨਾ ਆਪਣੇ ਮਨ ਨੂੰ ਧੋਣਾ ਹੈ। ਰੋਜ਼ਾਨਾ ਆਪਣੇ ਮਨ ਜਿਹੜਾ ਸਾਡਾ ਬੇਈਮਾਨੀ ਚਿਤਵਦਾ ਏ, ਮਾੜੇ ਖਿਆਲ ਚਿਤਵਦਾ ਏ, ਸਰੀਰ ਦੇ ਉੱਤੇ ਮੈਲ ਲੱਗਦੀ ਹੈ, ਅਸੀਂ ਨਹਾਉਂਦੇ ਹਾਂ, ਸ਼ਾਵਰ ਲੈਂਦੇ ਹਾਂ, ਗੰਦਗੀ ਲੱਥ ਜਾਂਦੀ ਹੈ। ਐਵੇਂ ਮਨ ਦੀ ਗੰਦਗੀ ਹੈ, ਮਨ ਦੀ ਸ਼ਾਵਰ ਲੈਣਾ ਹੈ। ਤੇ ਸਾਹਿਬ ਕਹਿੰਦੇ ਮਨ ਦਾ ਸ਼ਾਵਰ ਲੈ ਕੇ ਗ੍ਰਹਿ ਆਏ, ਮੈਂ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਟਿਕਾਣਾ ਕੀਤਾ ਹੈ। ਮਨ ਦਾ ਸ਼ਾਵਰ ਲਿਆ ਹੈ, ਗੁਰਬਾਣੀ ਦੇ ਗਿਆਨ ਦੇ ਨਾਲ, ਸ਼ਬਦ ਦੇ ਨਾਲ ਆਪਣੇ ਮਨ ਉੱਤੋਂ ਵਿਕਾਰਾਂ ਦੀ ਮੈਲ ਲਾਹੀ ਹੈ, ਤੇ ਜਿਸ ਦੇ ਨਾਲ ਅੰਤਰ ਆਤਮੇ ਹੁਣ ਮੇਰਾ ਮਨ ਆਤਮਿਕ ਅਵਸਥਾ ਵਿੱਚ, ਚੜ੍ਹਦੀ ਕਲਾ ਦੇ ਵਿੱਚ, ਪੋਜ਼ਿਟਿਵ ਐਨਰਜੀ ਦੇ ਵਿੱਚ ਸਦਾ ਟਿਕਿਆ ਰਹਿੰਦਾ ਹੈ। ਹੁਣ ਮੇਰੇ ਮਨ ਦੀ ਭਟਕਣਾ ਮਿਟਦੀ ਜਾ ਰਹੀ ਹੈ। ਹੁਣ ਕੋਈ ਮਨ ਦਾ ਹੀ ਭੜਕਾਹਟ ਨਹੀਂ ਹੈ, ਕਿਉਂਕਿ ਸੰਤੋ ਰਾਮ ਨਾਮ ਰਾਮ ਨਾਮ ਨਿਸਤਰੀਐ। ਸਤਿਗੁਰੂ ਕਹਿੰਦੇ ਪ੍ਰਮਾਤਮਾ ਦੇ ਨਾਮ ਨੂੰ ਉਹਦੇ ਹੁਕਮ ਦੇ ਵਿੱਚ ਰਿਹਾਂ ਹੀ ਤਰਿਆ ਜਾ ਸਕਦਾ ਹੈ। ਆਨੰਦ ਮੰਗਲ ਸੁਖ ਪਾਏ, ਕਹਿੰਦੇ ਫਿਰ ਸਦਾ ਜੀਵਨ ਦੇ ਵਿੱਚ ਆਨੰਦ ਤੇ ਖੇੜਾ ਉਸ ਜੀਵਨ ਵਿੱਚ ਸਦਾ ਰਹੇਗਾ। ਉਹ ਘਰ ਵਿੱਚ ਸਦਾ ਆਤਮਿਕ ਖੁਸ਼ੀਆਂ ਰਹਿਣਗੀਆਂ, ਜਿੱਥੇ ਪਰਿਪੂਰਨ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ, ਉਹਦੇ ਗੱਲ ਕੀਤੀ ਜਾਂਦੀ ਹੈ, ਉਹਦੇ ਨਾਲ ਜੁੜਨ ਦਾ ਤਰੀਕਾ ਲੱਭਿਆ ਜਾਂਦਾ ਹੈ, ਆਪਣੇ ਅੰਤਰ ਆਤਮੇ ਦੀ ਖੋਜ ਕੀਤੀ ਜਾ ਰਹੀ ਹੈ, ਆਪਣੇ ਵਿੱਚੋਂ ਵਿਕਾਰਾਂ ਦੀ ਗੰਦਗੀ ਕੱਢ ਕੇ ਪਵਿੱਤਰਤਾ ਲਿਆਂਦੀ ਜਾ ਰਹੀ ਹੈ। ਸਭ ਕਹਿੰਦੇ ਉਸ ਘਰ ਦੇ ਵਿੱਚ ਆਨੰਦ ਤੇ ਖੇੜਾ ਰਹਿੰਦਾ ਹੈ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕ੍ਰਿਤ ਕਰੀਐ। ਫਿਰ ਐ ਮੇਰੇ ਵੀਰੋ, ਐ ਭਗਤ ਜਨੋ, ਸਦਾ ਉਸ ਸੱਚੇ ਵਾਹਿਗੁਰੂ ਦੇ ਨਾਮ ਨੂੰ, ਉਹਦੇ ਹੁਕਮ ਨੂੰ ਜਪਿਆ ਕਰੋ, ਉਹਦੇ ਹੁਕਮ ਦੇ ਵਿੱਚ ਰਿਹਾ ਕਰੋ, ਤੇ ਜਿਸ ਨਾਲ ਅਨ ਦਿਨ ਰੋਜ਼ਾਨਾ ਚੰਗੇ ਕਰਮ ਕਰਨ ਦੀ ਪ੍ਰੇਰਣਾ ਮਿਲਦੀ ਹੈ, ਚੰਗੇ ਰਾਹ ਤੇ ਤੁਰਨ ਦੀ ਪ੍ਰੇਰਣਾ ਮਿਲਦੀ ਹੈ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਇਹ ਭਗਤ ਜਨੋ, ਹੇ ਮੇਰੇ ਪਿਆਰਿਓ ਗੁਰਮੁਖ ਭਗਤੋ, ਪ੍ਰਭੂ ਦੇ ਚਰਨਾਂ ਵਿੱਚ ਜੁੜਨ ਵਾਲੇ ਜਿਹੜੇ ਸਟੂਡੈਂਟਸ ਨੇ, ਜੋ ਸੱਚ ਨੂੰ ਸਮਝਣ ਵਾਲੇ ਨੇ, ਉਹਨਾਂ ਦਾ ਰਸਤਾ ਕੀ ਹੈ? ਸੱਚੇ ਮਾਰਗ ਤੇ ਤੁਰਨਾ। ਧਰਮ ਕੀ ਪੌੜੀ, ਧਰਮ ਕੀ ਹੈ? ਏਕੋ ਧਰਮ ਦ੍ਰਿੜੈ ਸੱਚ ਕੋਇ। ਧਰਮ ਦੀ ਨਿਸ਼ਾਨੀ ਗੁਰੂ ਸਾਹਿਬ ਕਹਿੰਦੇ ਸੱਚ ਦੇ ਰਾਹ ਤੇ ਤੁਰਨਾ। ਉਹ ਭਗਤ ਸੱਚੇ ਰਸਤੇ ਨੂੰ ਅਪਣਾਉਂਦੇ ਨੇ, ਝੂਠ ਨਹੀਂ ਜ਼ਿੰਦਗੀ 'ਚ ਬੋਲਦੇ, ਕਦੀ ਜ਼ਿੰਦਗੀ ਵਿੱਚ ਧੋਖਾ ਨਹੀਂ ਕਰਦੇ, ਸੱਚ ਕਾ ਸੱਚੇ ਰਸਤੇ ਤੇ ਤੁਰਦੇ ਹਨ। ਸੰਤ ਕਾ ਮਾਰਗ ਧਰਮ ਕੀ ਪੌੜੀ, ਧਰਮ ਦਾ ਪੌੜੀ, ਧਰਮ ਦੇ ਰਸਤੇ ਤੇ ਤੁਰਦੇ ਹਨ। ਕੋ ਵੱਡ ਭਾਗੀ ਪਾਏ। ਪਰ ਸਾਹਿਬ ਕਹਿੰਦੇ ਹਰ ਕੋਈ ਨਹੀਂ ਤੁਰਦਾ, ਹਰ ਕੋਈ ਥੋੜ੍ਹੀ ਸੱਚ ਬੋਲਦਾ ਹੈ, ਹਰ ਮਨੁੱਖ ਝੂਠ ਬੋਲਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਪਰ ਕੋਈ ਵੱਡਿਆਂ ਭਾਗਾਂ ਵਾਲਾ ਹੈ ਜੋ ਇਸ ਕਠਿਨਾਈ ਭਰੇ ਰਸਤੇ ਤੇ ਤੁਰਦਾ ਹੈ, ਕਿਉਂਕਿ ਸੱਚ ਬੋਲਣਾ ਸਭ ਤੋਂ ਔਖਾ ਕੰਮ ਹੈ, ਸਭ ਤੋਂ ਕਠਿਨ ਕੰਮ ਹੈ ਸੱਚੇ ਰਸਤੇ ਤੇ ਤੁਰਨਾ। ਕੋਟ ਜਨਮ ਕੇ ਕਿਲਬਿਖ ਨਾਸੇ, ਸੱਚੇ ਰਸਤੇ ਤੇ ਤੁਰਨ ਵਾਲੇ ਦੇ ਜੀਵਨ ਦੇ ਵਿੱਚੋਂ ਜਿਹੜੇ ਸਾਡੇ ਜੀਵਨ ਵਿੱਚ ਅਸੀਂ ਬਾਰ-ਬਾਰ ਜਨਮ ਲੈਂਦੇ ਹਾਂ, ਮਰਦੇ ਹਾਂ, ਸਵਾਸਾਂ ਰੂਪ ਦੇ ਵਿੱਚ, ਉਹ ਜਿਹੜੇ ਪਾਪ ਸਾਡੇ ਮਨ ਉੱਤੇ ਚਿਤਵੇ ਗਏ ਹਨ ਉਹ ਖਤਮ ਹੋ ਜਾਂਦੇ ਹਨ। ਹਰ ਚਰਣੀ ਚਿਤ ਲਾਏ, ਤੇ ਇਹ ਮਨ ਗੁਰੂ ਉਪਦੇਸ਼, ਪਰਮਾਤਮਾ ਦੇ ਚਰਨ ਭਾਵ ਪਰਮਾਤਮਾ ਦੇ ਗੁਣਾਂ ਨੂੰ ਦਿਲ ਲਾ ਕੇ ਫਿਰ ਆਪਣੇ ਜੀਵਨ ਵਿੱਚ ਵਸਾਉਂਦਾ ਹੈ, ਫਿਰ ਪਰਮਾਤਮਾ ਦੇ ਗੁਣਾਂ ਦੇ ਮੁਤਾਬਕ ਜੀਵਨ ਨੂੰ ਢਾਲਦਾ ਹੈ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਸਭ ਕਹਿੰਦੇ ਭਾਈ ਫਿਰ ਐਸੇ ਪਿਆਰੇ ਪ੍ਰਭੂ ਪਰਮਾਤਮਾ ਦੀ ਸਦਾ ਸਿਫਤ ਕਰਿਆ ਕਰੋ, ਜੋ ਹਰ ਵਕਤ ਸਾਡੀ ਰਾਖੀ ਕਰਦਾ ਹੈ, ਸਾਡੀ ਪਤ ਰੱਖਦਾ ਹੈ, ਸਾਡੇ ਮਨ ਦੀਆਂ ਇੱਛਾਵਾਂ ਪੂਰਨ ਕਰਦਾ ਹੈ, ਸਾਡੇ ਜੀਵਨ ਵਿੱਚ ਸੁੱਖ ਲਿਆਉਣ ਵਾਲਾ ਹੈ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰੂ ਕੀ ਸੱਚ ਸਾਖੀ। ਜਿਤਨੀ ਆਤਮਾ, ਜੀਵ ਜੰਤੂ, ਜਿਤਨੀ ਪ੍ਰਾਕਿਰਤੀ ਹੈ, ਇਹ ਸਾਰੀ ਸੁਹਾਵਣੀ ਹੈ, ਸਭ ਪਵਿੱਤਰ ਹੈ। ਸਤਿਗੁਰੂ ਦੇ ਸ਼ਬਦਾਂ ਨੂੰ ਜੀਵਨ ਵਿੱਚ ਵਸਾਇਆ ਇਹ ਨਿਰਮਲ ਹੋ ਸਕਦੇ ਨੇ, ਪਵਿੱਤਰ ਹੋ ਸਕਦੇ ਨੇ। ਇਹ ਸਾਰੀ ਧਰਤੀ ਨਿਰਮਲ ਹੋ ਸਕਦੀ ਹੈ ਜੇ ਸਤਿਗੁਰੂ ਦੀ ਜਾਮਨੀ ਜੀਵਨ ਚ ਪਾਈ ਜਾਵੇ, ਭਾਵ ਗੁਰੂ ਦੇ ਹੁਕਮ ਤੇ ਤੁਰਿਆ ਜਾਵੇ, ਸਤਿਗੁਰੂ ਦੇ ਉਪਦੇਸ਼ਾਂ ਦੀ ਕਮਾਈ ਕੀਤੀ ਜਾਵੇ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰੂ ਨਾਮ ਦ੍ਰਿੜਾਇਆ। ਜੀਵਨ ਦੇ ਵਿੱਚ ਹੁਣ ਕੋਈ ਕਠਿਨਾਈ ਨਹੀਂ ਰਹੀ, ਸਾਰੇ ਦੁੱਖਾਂ ਦਾ ਨਾਸ਼ ਹੋ ਗਿਆ ਹੈ। ਜੀਵਨ ਦੇ ਵਿੱਚੋਂ ਸਾਰੇ ਕਠਿਨਾਈਆਂ ਮੁੱਕ ਗਈਆਂ ਹਨ। ਕਦੋਂ? ਸਤਿਗੁਰੂ ਨਾਮ ਦ੍ਰਿੜਾਇਆ। ਜਦੋਂ ਸਦਾ ਅਟਲ ਰਹਿਣ ਵਾਲੇ ਸੱਚੇ ਗੁਰੂ ਦਾ ਗਿਆਨ ਜੀਵਨ ਵਿੱਚ ਵਸ ਗਿਆ ਹੈ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਜੀਵਨ ਦੇ ਵਿੱਚ ਜਿਹੜੇ ਮੇਰੇ ਵਿਕਾਰ, ਜਿਹੜੇ ਮੈਂ ਪਾਪ ਚਿਤਵੇ ਸਨ ਆਪਣੇ ਮਨ ਵਿੱਚ, ਜੋ ਮੈਂ ਹਰ ਵਕਤ ਬੁਰੇ ਖਿਆਲ ਚੇਤੇ ਕਰਦਾ ਸੀ, ਉਹ ਬੁਰੇ ਖਿਆਲ ਹੁਣ ਜੀਵਨ ਦੇ ਵਿੱਚੋਂ ਮਿਟ ਗਏ ਹਨ। ਰੋਮ ਰੋਮ ਮੇਰਾ ਹਿਰਦਾ, ਮੇਰਾ ਅੰਗ ਪਵਿੱਤਰ ਹੋ ਗਿਆ ਹੈ, ਕਿਉਂਕਿ ਜਨ ਨਾਨਕ ਜੀ, ਜਨ ਨਾਨਕ ਨਾਨਕ ਜੀ ਆਖਦੇ ਹਨ ਸੁਖ ਘਰ ਆਇਆ। ਮੈਂ ਸੁੱਖਾਂ ਰੂਪੀ ਪ੍ਰਮਾਤਮਾ ਦੇ ਘਰ ਦੇ ਵਿੱਚ ਆ ਗਿਆ ਹਾਂ। ਹੁਣ ਸਦਾ ਵਾਹਿਗੁਰੂ ਦੇ ਘਰ ਵਿੱਚ ਟਿਕੇ ਰਹਿਣ ਨੂੰ ਮਨ ਕਰਦਾ ਹੈ। ਹੁਣ ਸਾਰੀਆਂ ਮੁਸ਼ਕਲਾਂ ਦਾ ਹੱਲ ਮੇਰੇ ਪਰਿਪੂਰਨ ਪਰਮਾਤਮਾ ਰੱਬ ਜੀ ਨੇ ਕਰਤਾ ਹੈ ਤੇ ਮੇਰੀ ਜ਼ਿੰਦਗੀ ਪਵਿੱਤਰ ਕਰ ਦਿੱਤੀ ਹੈ। ਐਸੇ ਪਿਆਰੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜੁੜਨਾ ਹੀ ਜੀਵਨ ਦੀ ਮੰਜ਼ਿਲ ਹੈ, ਇਹੀ ਸਾਡੇ ਜੀਵਨ ਦਾ ਮਕਸਦ ਹੈ। ਸੋ ਅੱਜ ਦੇ ਪਾਵਨ HUKAMNAMA SAHIB ਦੇ ਵਿੱਚ ਸਤਿਗੁਰੂ ਜੀ ਨੇ ਬੜੇ ਪਿਆਰ ਨਾਲ ਤਿੰਨ ਗੱਲਾਂ ਸਮਝਾਈਆਂ ਨੇ। ਨੰਬਰ ਇੱਕ ਤੇ ਸਭ ਤੋਂ ਪਹਿਲਾਂ ਗੁਰਬਾਣੀ ਦੀ ਵਿਚਾਰ ਕਰਿਆ ਕਰ। ਗੁਰਬਾਣੀ ਦੀ ਵਿਚਾਰ ਤੋਂ ਪ੍ਰਮਾਤਮਾ ਦੇ ਘਰ ਦੀ ਸਮਝ ਆਵੇਗੀ। ਪਰਮਾਤਮਾ ਦੇ ਘਰ ਤੱਕ ਪਹੁੰਚਣ ਵਾਸਤੇ ਚੰਗੇ ਕਰਮ ਜੀਵਨ ਵਿੱਚ ਕਰਨੇ ਪੈਣਗੇ। ਚੰਗੇ ਕਰਮ ਕਰਨ ਵਾਸਤੇ ਸੱਚ ਦੀ ਪੌੜੀ ਚੜ੍ਹਨੀ ਪਊਗੀ ਤੇ ਸੱਚ ਦੀ ਪੌੜੀ ਚੜ੍ਹਨ ਵਾਲੇ ਜਿਹੜੇ ਭਗਤ ਨੇ, ਉਹਨਾਂ ਦੇ ਜੀਵਨ ਦੇ ਵਿੱਚ ਦੁੱਖ, ਕਲੇਸ਼ ਸਭ ਮਿਟ ਜਾਂਦੇ ਹਨ ਤੇ ਉਹ ਸਦਾ ਸੁੱਖਾਂ ਦੇ ਘਰ ਦੇ ਵਿੱਚ ਆ ਕੇ ਵਰਤਦੇ ਹਨ। ਅੱਜ ਦਾ ਇਹ ਪਾਵਨ HUKAMNAMA SAHIB ਆਪ ਨਾਲ ਸਾਂਝ ਪਾਈ ਗਈ ਹੈ। ਬੇਅੰਤ ਭੁੱਲਾਂ ਗਲਤੀਆਂ ਗੁਰਬਾਣੀ ਦੀ ਵਿਚਾਰ ਕਰਦਿਆਂ ਹੁੰਦੀਆਂ ਨੇ। ਆਪ ਗੁਰੂ ਪਿਆਰੀ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।